ਅੱਜ ਅਸੀਂ ਪਹੁੰਚੇ ਹਾਂ ਪੰਜਾਬ ਵੈਟਰਨਰੀ ਵੈਕਸੀਨ ਇੰਸਟੀਚਿਊਟ, ਪਸ਼ੂ ਪਾਲਣ ਵਿਭਾ- ਵਿਭਾਗ ਪੰਜਾਬ, ਜਿਹੜਾ ਕਿ ਜਿੱਥੇ ਪੰਜਾਬ ਦੀ ਸਾਰੀ ਹੀ ਉਹ ਵੈਕਸੀਨ ਜਿਹੜੀ ਪਸ਼ੂ ਪਾਲਕਾਂ ਦੇ ਪਸ਼ੂਆਂ ਨੂੰ ਲਗਾਈ ਜਾਂਦੀ ਹੈ, ਤਿਆਰ ਹੁੰਦੀ ਹੈ। ਸਾਰੇ ਪੰਜਾਬ ਦੀ ਮੂੰਹ ਖੁਰ ਦੀ ਹੋਵੇ, ਗਲ ਘੋਟੂ ਦੀ ਹੋਵੇ ਜਾਂ ਹੋਰ ਵੀ ਵੈਕਸੀਨ ਜਿਹੜੀ ਪਸ਼ੂਆਂ ਨੂੰ ਲਗਾਈ ਜਾਂਦੀ ਹੈ, ਉਹ ਇਸ ਸੰਸਥਾ ਦੇ ਵਿੱਚ ਅ, ਤਿਆਰ ਕੀਤੀ ਜਾਂਦੀ ਹੈ। ਆ ਸਾਰੀ ਮੈਂ ਕੈਮਰਾਮੈਨ ਨੂੰ ਕਹਾਂਗਾ ਬਿਲਡਿੰਗ ਵੱਡੀ ਦਿਖਾ ਦਿਓ, ਜਿਹੜੀ ਇਹ ਇੱਕ ਲੈਬੋਰਟਰੀ ਹੈ, ਜਿਸ ਲੈਬ ਦੇ ਵਿੱਚ ਪ੍ਰੋਪਰ ਵੈਕਸੀਨ ਤਿਆਰ ਕੀਤੀ ਜਾਂਦੀ ਹੈ, ਉਹਨੂੰ ਕੂਲ ਮੇਨਟੇਨ ਕੀਤਾ ਜਾਂਦਾ ਹੈ ਔਰ ਪੰਜਾਬ ਦੇ ਵਿੱਚ ਸਾਰੀ ਉਸ ਦੀ ਸਪਲਾਈ ਕੀਤੀ ਜਾਂਦੀ ਹੈ। ਅੱਜ Mangal seven YouTube channel ਦੀ ਟੀਮ ਪਹੁੰਚੀ ਹੈ ਇਸ ਸੰਸਥਾ ਦੇ ਵਿੱਚ, ਕਿਉਂਕਿ ਇੱਥੇ ਅੱਜ ਕਿਸਾਨ ਮੇਲਾ ਵੀ ਲੱਗਾ ਹੋਇਆ, ਪਸ਼ੂ ਮੇਲਾ ਵੀ ਲੱਗਾ ਹੋਇਆ ਹੈ ਤੇ ਇੱਥੇ ਅੱਜ ਪਹੁੰਚੇ ਹੋਏ ਨੇ ਪੰਜਾਬ ਦੇ ਪਸ਼ੂ ਪਾਲਣ ਵਿਭਾਗ ਦੇ ਡਾਇਰੈਕਟਰ ਡਾਕਟਰ ਜੀ ਐਸ ਬੇਦੀ ਜੀ। ਆਓ ਤੁਹਾਡੀ ਅਸੀਂ ਉਹਨਾਂ ਨਾਲ ਗੱਲ ਕਰਾਉਂਦੇ ਹਾਂ ਕਿ ਉਹ ਪਸ਼ੂ ਪਾਲਕਾਂ ਨੂੰ ਕੀ ਸਲਾਹ ਦਿੰਦੇ ਨੇ।
ਅ, ਪਸ਼ੂ ਪਾਲਣ ਮੇਲਾ ਜਿਹੜਾ ਕਿ ਇੱਕ ਅ, ਆਪਣੀ ਹੀ ਅਲੱਗ ਪਹਿਚਾਨ ਰੱਖਦਾ ਹੈ ਪੰਜਾਬ ਦੇ ਵਿੱਚ। ਅ, ਇਸ ਦਿਨ ਨੂੰ ਉਡੀਕਦੇ ਨੇ ਸਾਰੇ ਪਸ਼ੂ ਪਾਲਕ ਵੀਰ ਔਰ ਕਿਸਾਨ ਵੀਰ ਵੀ ਕਿਸਾਨ ਮੇਲਾ ਆਏਗਾ, ਪਸ਼ੂ ਪਾਲਣ ਮੇਲਾ ਆਏਗਾ, ਅਸੀਂ ਜਾਵਾਂਗੇ। ਸੋ ਇਹ ਇੱਕ ਅਲੱਗ ਹੀ ਤਰ੍ਹਾਂ ਦੀ ਪਹਿਚਾਨ ਰੱਖਣ ਦੇ ਨਾਲ ਨਾਲ ਜਿਵੇਂ ਇੱਕ ਐਕਟੀਵਿਟੀ ਬਣ ਗਈ ਹੈ ਵੀ ਜਦੋਂ ਵੀ ਇਹ ਦਿਨ ਨੇੜੇ ਆਉਂਦੇ ਆ, ਸਾਰਿਆਂ ਨੂੰ ਇਹੀ ਹੁੰਦਾ ਵੀ ਅਸੀਂ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਹੈ, ਅ, ਯੂਨੀਵਰਸਿਟੀ ਦੇ ਵਿੱਚ ਜਾ ਕੇ, ਪੀਏਯੂ ਦੇ ਵਿੱਚ, ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਵਿੱਚ ਜਾ ਕੇ ਅਸੀਂ ਜਿਹੜੇ ਅਲੱਗ-ਅਲੱਗ ਨਵੀਆਂ ਤਕਨੀਕਾਂ ਨੇ ਉਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰਨੀ ਹੈ। ਔਰ ਪਸ਼ੂ ਪਾਲਣ ਵਿਭਾਗ ਨੇ ਵੀ ਜਿਹੜੀ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਨਵੇਂ ਮਾਰਕੇ ਮਾਰੇ ਹੈ, ਯੂਨੀਵਰਸਿਟੀ ਨੇ ਜਿਹੜੀਆਂ ਨਵੀਆਂ ਤਕਨੀਕਾਂ ਲਿਆਂਦੀਆਂ ਨੇ, ਉਹਨਾਂ ਦਾ ਜਿਹੜਾ ਗੱਠ ਜੋੜ ਹੈ, ਉਹ ਇਹ ਇਕੱਠ ਜਿਹੜਾ ਹੈ ਉਹ ਪਸ਼ੂ ਪਾਲਕ ਜਿਹੜੇ ਨੇ ਆਪਣੇ ਫੀਲਡ ਦੇ ਵਿੱਚ ਜਾ ਕੇ ਯੂਜ਼ ਕਰਦੇ ਨੇ, ਜਿਹਦੇ ਨਾਲ ਕਿ ਉਹ ਦੁੱਧ ਦਾ ਉਤਪਾਦਨ ਜਿਹੜਾ ਵਧਾਉਣ ਵਿੱਚ ਉਹ ਜਿਹੜੀਆਂ ਚੀਜ਼ਾਂ ਸਾਰੇ ਸਹਾਈ ਹੁੰਦੀਆਂ ਨੇ। ਪਸ਼ੂ ਪਾਲਣ ਵਿਭਾਗ ਇਸ ਟਾਈਮ ਜਿਵੇਂ ਅੱਜ ਕੱਲ੍ਹ ਲੰਪੀ ਸਕਿਨ ਡਿਜ਼ੀਜ਼ ਦਾ ਵੈਕਸੀਨੇਸ਼ਨ ਦੀ ਡਰਾਈਵ ਚੱਲ ਰਹੀ ਹੈ, ਪਹਿਲਾਂ ਡੀਵਰਮਿੰਗ ਦੀ ਡਰਾਈਵ ਚੱਲੀ ਸੀ। ਸੋ ਪੂਰਾ ਬੁਲੰਦੀਆਂ ਦੇ ਉੱਤੇ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਮਾਨਯੋਗ ਮਿਨਿਸਟਰ ਸਰ ਸਾਡੇ ਔਰ ਏਸੀਐਸ ਸਰ ਸ਼੍ਰੀ ਵਿਕਾਸ ਪ੍ਰਤਾਪ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅ, ਇਸ ਟਾਈਮ ਪਹਿਲਾਂ ਸਭ ਤੋਂ ਪਹਿਲਾਂ ਡੀਵਰਮਿੰਗ ਦਾ ਸਾਰੇ ਪੰਜਾਬ ਦੇ ਵਿੱਚ ਸੱਤਰ ਲੱਖ ਜਿਹੜੇ ਅ, ਪ- ਪਸ਼ੂ ਨੇ ਉਹਨਾਂ ਨੂੰ ਡੀਵਰਮਿੰਗ ਕੀਤੀ ਗਈ, ਮਲੱਪ ਮਲੱਪ ਰਹਿਤ ਕੀਤਾ ਗਿਆ ਔਰ ਇਹ ਪ੍ਰੀ ਰਿਕੁਇਜ਼ਿਟ ਸੀ ਵੀ ਪਹਿਲਾਂ ਇਸ ਤੋਂ ਬਾਅਦ ਅਸੀਂ ਵੈਕਸੀਨੇਸ਼ਨ ਡਰਾਈਵ ਕਰਨੀ ਹੈ। ਸੋ ਪੱਚੀ ਫਰਵਰੀ ਤੋਂ ਲੰਪੀ ਸਕਿਨ ਡਿਜ਼ੀਜ਼ ਤੋਂ ਬਚਾਉਣ ਦੇ ਲਈ ਜਿਹੜੀ ਇਹ ਡਰਾਈਵ ਸ਼ੁਰੂ ਕੀਤੀ ਗਈ ਐਜ਼ ਏ ਕੰਪੇਨ, ਪੰਤਾਲੀ ਦਿਨ ਦੀ ਕੰਪੇਨ ਹੈ। ਪੱਚੀ ਲੱਖ ਜਿਹੜੇ ਕੈਟਲ ਪਾਪੂਲੇਸ਼ਨ ਨੇ, ਗਾਵਾਂ ਨੇ, ਉਹਨਾਂ ਨੂੰ ਇਹ ਵੈਕਸੀਨੇਸ਼ਨ ਕਰਨੀ ਹੈ। ਦੋ ਸਾਲ ਪਹਿਲਾਂ ਅ, ਕਾਫੀ ਜ਼ਿਆਦਾ ਨੁਕਸਾਨ ਹੋਇਆ ਸੀ, ਪਿਛਲੇ ਸਾਲ ਵੈਕਸੀਨੇਸ਼ਨ ਟਾਈਮ ਸਿਰ ਹੋ ਗਈ, ਤੀਸਰੀ ਵਾਰ ਇਹ ਵੈਕਸੀਨ ਜਿਹੜੀ ਲੱਗ ਰਹੀ ਹੈ totally free of cost vaccine ਹੈ। ਕਿਸੇ ਪਸ਼ੂ ਪਾਲਕ ਵੀਰ ਨੇ ਇਹ ਨਹੀਂ ਸੋਚਣਾ ਵੀ ਇਹਦੇ ਨਾਲ ਦੁੱਧ ਘਟਦਾ ਹੈ ਜਾਂ ਕੋਈ ਅ, ਪਸ਼ੂ ਤੂ ਜਾਂਦਾ ਹੈ, ਕੁਛ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਨਹੀਂ ਹੈ। ਜੇ ਤੁਹਾਡੇ ਕੋਲ ਪਸ਼ੂ ਹੈ, ਉਹਦੀ ਜਾਨ ਹੈ ਤੇ ਦੁੱਧ ਵੀ ਆ ਜਾਏਗਾ, ਸਾਰਾ ਕੁਝ ਆ ਜਾਏਗਾ। ਸੋ ਜ- ਜਦੋਂ ਵੀ ਕੋਈ ਪਸ਼ੂ ਪਾਲਣ ਵਿਭਾਗ ਦੀ ਟੀਮ ਜਿਹੜੀ ਅਹ, ਤੁਹਾਡੇ ਘਰ ਜਾਂਦੀ ਹੈ ਫ੍ਰੀ ਵੈਕਸੀਨੇਸ਼ਨ ਕਰਨ ਲਈ, ਕਿਸੇ ਨੇ ਕੋਈ ਰਿਫਿਊਜ਼ਲ ਨਹੀਂ ਦੇਣੀ। ਹੱਸ ਕੇ ਪਸ਼ੂਆਂ ਨੂੰ ਇਹ ਜਿਹੜਾ ਆਪਣਾ ਵੈਕਸੀਨੇਸ਼ਨ ਕਰਵਾਓ। ਮੇਨ ਜਿਹੜੀ ਬਿਮਾਰੀ ਹੈ, ਜਦੋਂ ਇੱਕ ਵਾਰੀ ਬਿਮਾਰੀ ਆ ਗਈ, ਅਸੀਂ ਹਾਲੀ ਵੀ ਦੇਖਦੇ ਪਏ ਹਾਂ, ਦੋ ਸਾਲ ਪਹਿਲਾਂ ਵੀ ਕਈਆਂ ਦੇ ਵਿੱਚ ਜਿਹੜੀਆਂ ਗਾਵਾਂ ਦੇ ਵਿੱਚ ਲੱਛਣ ਆਏ ਸੀ, ਜਿਹੜੇ ਉਹਨਾਂ ਦੇ ਸਕਿਨ ਦੇ ਉੱਤੇ ਜ਼ਖਮ ਬਣੇ ਸੀ, ਉਹ ਹਾਲੀ ਤੱਕ ਠੀਕ ਨਹੀਂ ਹੋ ਰਹੇ ਔਰ ਜਿਹੜਾ ਦਰਦ ਹੈ ਉਹ ਗਾਵਾਂ ਸਹਿ ਰਹੀਆਂ ਨੇ, ਉਹ ਤਾਂ ਬਿਆਨ ਹੀ ਨਹੀਂ ਕੀਤਾ ਜਾ ਸਕਦਾ। ਸੋ ਇਸ ਕਰਕੇ ਜਦੋਂ ਵੀ ਵੈਕਸੀਨੇਸ਼ਨ ਕਰਨ ਲਈ ਟੀਮ ਆਂਦੀ ਹੈ, ਉਸੇ ਵੇਲੇ ਜਿਹੜਾ ਟੀਕਾਕਰਨ ਆਪਣਾ ਕਰਵਾਓ, ਬਿਲਕੁਲ ਰਿਫਿਊਜ਼ਲ ਨਹੀਂ ਦੇਣੀ। ਪਿੱਛੇ ਜੇ ਅਸੀਂ ਦੇਖਿਆ, ਕੁਝ ਇੱਕ ਜ਼ਿਲ੍ਹਿਆਂ ਦੇ ਵਿੱਚ ਅ, ਮੂੰਹ ਖੁਰ ਦੀ ਬਿਮਾਰੀ ਤੋਂ ਬਚਾਅ ਲਈ ਕਈਆਂ ਨੇ ਆਪਣੇ ਟੀਕੇ ਨਹੀਂ ਸੀ ਲਗਵਾਏ, ਉਹ ਵੀ ਮੁਫਤ ਟੀਕੇ ਸਨ। ਪਤਾ ਨਹੀਂ ਕਿਉਂ ਰਿਫਿਊਜ਼ਲ ਦਿੱਤੀ ਜਾ ਰਹੀ ਹੈ। ਸੋ ਮੁਫਤ ਟੀਕੇ ਵੀ ਨਹੀਂ ਜੇ ਅਸੀਂ ਲਗਵਾ ਸਕਦੇ, ਫਿਰ ਅਸੀਂ ਕਿਵੇਂ ਕਵਾਂਗੇ ਵੀ ਅਸੀਂ ਆਪਣੇ ਜਾਨਵਰਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਨੇ? ਸੋ ਮੁਫਤ ਟੀਕੇ ਨਹੀਂ ਲਗਵਾਏ ਔਰ ਇਹ ਜਿਹੜੀ ਬਿਮਾਰੀ ਆ ਗਈ ਔਰ ਦੇਖੋ ਤੁਸੀਂ ਕਰੋੜਾਂ ਦਾ ਨੁਕਸਾਨ ਹੋਇਆ, ਕਿੰਨੀਆਂ ਜਾਨਾਂ ਗਈਆਂ। ਜਾਨ ਦੀ ਕੋਈ ਕੀਮਤ ਨਹੀਂ ਹੈ, ਉਹ ਜਾਨਾਂ ਗਈਆਂ ਨੇ, ਲਾਸ ਹੋਇਆ ਹੈ। ਜਿਸ ਘਰ ਦੇ ਵਿੱਚੋਂ ਇੱਕ ਜਾਂ ਦੋ ਜਾਨਵਰ ਵੀ ਜੇ ਸਪੋਜ਼ ਕਰੋ ਅਸੀਂ ਖਤਮ ਹੁੰਦੇ ਨੇ, ਤੇ ਡੇਢ ਤੋਂ ਦੋ ਲੱਖ ਰੁਪਏ ਦਾ ਨੁਕਸਾਨ ਹੈ ਔਰ ਦੋ ਜਾਨਵਰ ਹੋਰ ਲਿਆਉਣ ਲਈ ਦੋ ਲੱਖ ਫਿਰ ਹੋਰ ਕੋਲੋਂ ਲਾਣਾ ਪੈਣਾ ਹੈ। ਸੋ ਇਸ ਕਰਕੇ ਸਿਰਫ ਇੱਕ ਨਿੱਕੀ ਜਿਹੀ ਗਲਤੀ ਵੀ ਟੀਕਾਕਰਨ ਅਸੀਂ ਨਹੀਂ ਕਰਵਾਇਆ, ਮੁਫਤ ਟੀਕਾਕਰਨ ਵੀ ਨਹੀਂ ਕਰਵਾਇਆ, ਤੇ ਐਡਾ ਵੱਡਾ ਲਾਸ ਜਿਹੜਾ ਪੰਜਾਬ ਨੂੰ ਝੱਲਣਾ ਪਿਆ। ਸੋ ਹੁਣ ਵੀ ਟਾਈਮ ਹੈ, ਆਪਾਂ ਬਿਲਕੁਲ ਇਹ ਗਲਤੀ ਨਾ ਕਰੀਏ। ਜਦੋਂ ਵੀ ਟੀਮ ਤੁਹਾਡੇ ਘਰ ਪਹੁੰਚਦੀ ਹੈ, ਟੀਕਾਕਰਨ ਜ਼ਰੂਰ ਕਰਵਾਓ। ਇਸ ਦੇ ਨਾਲ ਹੀ ਅ, ਪਸ਼ੂ ਪਾਲਣ ਵਿਭਾਗ ਪੰਜਾਬ ਨੇ ਅ, ਸਾਡੇ ਜਿਹੜੇ ਸੀਨੀਅਰ ਅਫਸਰਸ, ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇੱਕ ਲੱਖ ਤੇ ਤੀਹ ਹਜ਼ਾਰ ਡੋਜ਼ਾਂ ਸੈਕਸ ਸੀਮਨ ਦੀਆਂ ਵੀ ਅ, ਮੰਗਵਾਈਆਂ ਨੇ। ਸੈਕਸ ਸੀਮਨ ਜਿਹੜਾ ਜੇ ਮਾਰਕੀਟ 'ਚ ਦੇਖੀਏ ਤੇ ਬੜੇ ਮਹਿੰਗੇ ਰੇਟਾਂ ਤੇ ਲੱਗਦਾ ਹੈ, ਪਰ ਪਸ਼ੂ ਪਾਲਣ ਵਿਭਾਗ ਸਿਰਫ ਢਾਈ ਸੌ ਰੁਪਏ ਦੇ ਵਿੱਚ ਇੱਕ ਇੱਕ ਸਟਾਲ ਲਗਾ ਰਿਹਾ। ਇਹਦੇ ਨਾਲ ਕੱਟੀਆਂ ਜਾਂ ਵੱਛੀਆਂ ਹੀ ਪੈਦਾ ਹੋਣੀਆਂ ਔਰ ਭਵਿੱਖ ਦੇ ਵਿੱਚ ਜਾ ਕੇ ਜਿਹੜੇ ਅਸੀਂ ਕਹਿੰਦੇ ਆ ਵੀ ਮੇਲਸ ਦੀ ਜਿਹੜੀ ਕਾਵਸ ਹੈ, ਉਹਨਾਂ ਦੀ ਜਿਹੜੀ ਸਮੱਸਿਆ ਹੈ, ਅਵਾਰਾ ਜਾਨਵਰਾਂ ਦੀ ਸਮੱਸਿਆ, ਉਹਦੇ ਉੱਤੇ ਕਾਫੀ ਹੱਦ ਤੱਕ ਕਾਬੂ ਪਾਇਆ ਜਾ ਸਕਦਾ ਹੈ। ਐਂਡ ਜਿਹੜੀ ਇਹ ਨਹੀਂ ਹੈ, ਇਸ ਦੇ ਨਾਲ ਹੀ ਜਿਹੜੀਆਂ ਇਹ ਕੱਟੀਆਂ ਤੇ ਵੱਛੀਆਂ ਪੈਦਾ ਵੀ ਹੋਣੀਆਂ ਨੇ, ਉਹ ਵੀ ਬੜੀ ਹਾਈ ਕੁਆਲਿਟੀ ਦੀਆਂ ਨੇ। ਸੋ ਇਸ ਕਰਕੇ ਇਹ ਸੈਕਸ ਸੀਮਨ ਜ਼ਰੂਰ ਲਗਵਾਓ, ਡੀਵਰਮਿੰਗ ਸਮੇਂ ਸਿਰ ਕਰਵਾਓ, ਵੈਕਸੀਨੇਸ਼ਨ ਜਿਵੇਂ ਜਿਵੇਂ ਆਂਦੀ ਹੈ ਉਸੇ ਤਰ੍ਹਾਂ ਕਰਵਾਓ। ਜਿਹੜੀਆਂ ਵੀ ਪਸ਼ੂ ਪਾਲਣ ਵਿਭਾਗ ਦੀਆਂ ਸਕੀਮਾਂ ਨੇ, ਚਾਹੇ ਉਹ ਐਨਐਲਐਮ ਦੇ ਅੰਡਰ ਹੈ, ਐਨਡੀਐਲਐਮ ਦੇ ਅੰਡਰ ਹੈ, ਕਿਸੇ ਵੀ ਤਰ੍ਹਾਂ ਦੀਆਂ ਨੇ, ਉਹਨਾਂ ਤੋਂ ਪੂਰਾ ਫਾਇਦਾ ਲਗਾਓ। ਇਸ ਟਾਈਮ ਸਰਕਾਰ ਵੱਧ ਤੋਂ ਵੱਧ ਜਿਹੜੀਆਂ ਸਕੀਮਾਂ ਨੇ ਪਸ਼ੂ ਪਾਲਕਾਂ ਦੀ ਫੇਵਰ ਦੇ ਵਿੱਚ ਨੇ। ਸੋ ਜਿੰਨੀਆਂ ਵੀ ਸਕੀਮਾਂ ਆ ਰਹੀਆਂ ਨੇ, ਉਹਨਾਂ ਨੂੰ ਅਡਾਪਟ ਕਰੋ, ਅਪਣਾਓ ਤੇ ਇਸ ਧੰਦੇ ਨੂੰ ਵੀ ਅਪਣਾਓ, ਨਾਲ ਸਹਾਇਕ ਧੰਦੇ ਵੀ। ਆਪਾਂ ਜੇ ਨਾਲ ਇਹਨੂੰ ਐਸ ਸਹਾਇਕ ਧੰਦਾ ਲਈਏ ਜਾਂ ਮੇਨ ਧੰਦਾ, ਬਹੁਤ ਹੀ ਜ਼ਿਆਦਾ ਪ੍ਰੋਫਿਟੇਬਲ ਧੰਦਾ ਹੈ। ਸੋ ਜਿਹੜੀਆਂ ਜਿਹੜੀਆਂ ਸਕੀਮਾਂ ਵਿਭਾਗ ਵੱਲੋਂ ਸ਼ੁਰੂ ਕੀਤੀਆਂ ਜਾਂਦੀਆਂ ਨੇ, ਉਸ ਨੂੰ ਅ, ਹੁੰਗਾਰਾ ਦਿਓ। ਮੁਫਤ ਸਕੀਮਾਂ ਨੇ ਕਈ ਬਹੁਤ ਜ਼ਿਆਦਾ ਨੇ, ਇਸ ਤੋਂ ਵੱਡਾ ਜਿਹੜਾ ਫਾਇਦਾ ਪਸ਼ੂ ਪਾਲਣ ਵਿਭਾਗ ਦੇ ਨਹੀਂ ਸਕਦਾ। ਸੋ ਜਦੋਂ ਕਿਤੇ ਲੋੜ ਪੈਂਦੀ ਹੈ, ਨੇੜੇ ਦੀ ਪਸ਼ੂ ਸੰਸਥਾ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਕੋਈ ਹੈਲਪ ਦੀ ਲੋੜ ਹੈ, ਪਸ਼ੂ ਪਾਲਣ ਦੇ ਧੰਦੇ ਦੀ ਲੋੜ ਹੈ, ਕਿਸੇ ਤਰ੍ਹਾਂ ਦੀ ਗਾਈਡੈਂਸ ਦੀ ਲੋੜ ਹੈ, ਜਿਹੜੀ ਵੀ ਨੇੜੇ ਦੀ ਪਸ਼ੂ ਭਲਾਈ ਸੰਸਥਾ, ਆਪਣੀ ਪਸ਼ੂ ਹਸਪੀਟਲ ਜਾਂ ਡਿਸਪੈਂਸਰੀ ਹੈ, ਉੱਥੇ ਜਾ ਕੇ ਜਿਹੜਾ ਸਟਾਫ ਹੈ ਉਹਦੇ ਨਾਲ ਤੁਸੀਂ ਸੰਪਰਕ ਕਰੋ। Thank you.
Doctor ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਉਮੀਦ ਹੈ ਕਿ ਪੰਜਾਬ ਭਰ ਦੇ ਪਸ਼ੂ ਪਾਲਕ ਤੁਹਾਡੀ ਸਲਾਹ ਨੂੰ ਅਪਣਾ ਕੇ ਆਪਣੇ ਪਸ਼ੂ ਧਨ ਦਾ ਬਹੁਤ ਇੱਕ ਵੱਡਾ ਫਾਇਦਾ ਲੈਣਗੇ।
ਧੰਨਵਾਦ।
ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.